ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਦੀ ਸੋਚ ਤੇ।
ਬਾਬਾ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਜਿੰਦਾਬਾਦ, ਜਿੰਦਾਬਾਦ! ਅਮਰ ਰਹੇ, ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸ਼ਾਂਤੀ ਆ, ਉਹ ਬਹਾਲ ਰਵੇ। ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ ਇਸ ਸੰਘਰਸ਼ ਨੂੰ ਪੂਰੀ ਪੂਰੀ ਤਰ੍ਹਾਂ ਪੰਜਾਬ 'ਚ ਵਿੱਢ ਚੁੱਕਾ ਔਰ ਬਾਬਾ ਸਾਹਿਬ ਦੇ ਸਨਮਾਨ ਤੇ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਰਨ ਵਾਲੇ ਅਸੀਂ, ਔਰ ਭਾਰਤ ਦੇ ਸੰਵਿਧਾਨ ਤੇ ਕੋਈ ਸਮਝੌਤਾ ਨਹੀਂ ਹੋਏਗਾ। ਇਹ ਪੰਜਾਬ ਵਿੱਚ ਇਹਦਾ ਜਿਹੜਾ ਸਨਮਾਨ ਆ, ਉਹ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਧਰਮ ਸਮਾਜ ਭਾਰਤ ਕਰੇਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਮਹਿੰਦਰ ਸਿੰਘ ਬਲੇਰ, ਮੁੱਖ ਬੁਲਾਰਾ ਪੰਜਾਬ ਅੰਤਰਰਾਸ਼ਟਰੀ ਵਾਲਮੀਕ ਮਜ਼੍ਹਬੀ ਸਿੱਖ। ਅੱਜ ਅਸੀਂ ਪੰਨੂ ਦਾ ਪੁਤਲਾ ਫੂਕਣਾ। ਉਹਨੇ ਜੋ ਚੌਦਾਂ ਅਪ੍ਰੈਲ ਦਾ ਔਰ ਐਲਾਨ ਕੀਤਾ ਸੀ ਬਾਬਾ ਸਾਹਿਬ ਦੇ ਬੁੱਤ ਢਾਏ ਜਾਣ, ਅਸੀਂ ਉਹਨਾਂ ਦੀ ਵਰਕਰਾਂ ਨੂੰ, ਪੰਨੂ ਦੇ ਵਰਕਰਾਂ ਨੂੰ ਤੇ ਪੰਨੂ ਨੂੰ ਚੇਤਾਵਨੀ ਦਿੰਦੇ ਵੀ ਤੂੰ ਇੱਕ ਵਾਰੀ ਇੱਥੇ ਆ ਕੇ ਦੇਖ, ਤੇ ਜਾਂ ਜਿਹੜੇ ਇੱਥੇ ਜਿਹੜੇ ਚੂਹੇ ਖੁੱਡਾਂ 'ਚ ਲੱਗ ਕੇ ਵੜੇ ਆ, ਜਿਹੜੇ ਉਹਨੂੰ ਸਹਿ ਦਿੰਦੇ ਇੱਥੇ ਦੇ, ਉਹ ਬਾਹਰ ਨਿਕਲ ਕੇ ਦੇਖ ਲੈਣ। ਔਰ ਇਹ ਕੌਮ ਨਾ ਕਿਸੇ ਨੂੰ ਡਰਾਉਂਦੀ ਆ, ਨਾ ਕਿਸੇ ਕੋਲੋਂ ਡਰਦੀ ਆ। ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਪੁੱਤਰ ਆ ਇਹ। ਅਸੀਂ ਬਾਬਾ ਸਾਹਿਬ ਦੇ ਪੁੱਤਰ ਆ। ਬਾਬਾ ਸਾਹਿਬ ਸਾਡਾ ਅੰਨ- ਅੰਨਦਾਤਾ, ਸੰਵਿਧਾਨ ਦਾ ਮਾਲਕ ਆ ਉਹ। ਅਸੀਂ ਇਹਨਾਂ ਦਾ ਕਦੀ ਜ਼ਿੰਦਗੀ ਦੇ ਵਿੱਚ ਜੇ ਬਾਬਾ ਸਾਹਿਬ ਦੇ ਕੋਈ ਕੋਈ ਖਿਲਾਫ ਬੋਲੇ, ਉਹ ਗੱਲ ਨੂੰ ਸਹਿਣ ਨਹੀਂ ਕੀਤਾ ਜਾਂਦਾ।